ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ, ਵੀਰੇ ਤੋਰ ਦੀ, ਮੈਂ ਵੀਡੀਓ ਬਣਾਉਣ ਦੇ ਲਈ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਰਾਊਕੇ ਕਲਾਂ ਦੇ ਵਿੱਚ। ਰਾਊਕੇ ਕਲਾਂ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਮੋਗੇ ਦਾ ਮਾਨਮੱਤਾ ਨਗਰ ਆ। ਜਦੋਂ ਤੁਸੀਂ ਮਾਣੂਕੇ ਗਿੱਲ ਤੋਂ ਆ ਕੇ ਰਾਊਕੇ ਕਲਾਂ ਵਾਲੇ ਵਿੱਚ ਪਿੰਡ ਦੇ ਵਿੱਚ ਐਂਟਰੀ ਕੀਤੀ ਤਾਂ ਮਿੱਤਰੋ ਉਦੋਂ ਤੁਸੀਂ ਬੱਧਨੀ ਵਾਲੇ ਪਾਸੇ ਨੂੰ ਮੁੜ ਕੇ ਤੀਜਾ ਚੌਥਾ ਬਾਈ ਦਾ ਘਰ ਆ। ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ ਚਲਾਉਂਗਾ। ਜਿਹੜੀ ਵਹਿੜ ਤੁਸੀਂ ਦੇਖ ਰਹੇ ਹੋ ਮਿੱਤਰੋ, ਬਾਈ ਦਾ ਨਾਮ ਕੀ ਸੀ ਵੀਰੇ? ਪਰਮਜੀਤ ਸਿੰਘ ਨੰਬਰਦਾਰ ਬਾਈ ਦੇ ਘਰੇ ਜਿਹੜੀ ਇਹ ਵਹਿੜ ਖੜੀ ਹੋਈ ਆ, ਤੀਜਾ ਚੌਥਾ ਘਰ ਹੀ ਆ। ਜਦੋਂ ਤੁਸੀਂ ਮਾਣੂਕੇ ਗਿੱਲ ਵਾਲੇ ਪਾਸਿਓਂ ਆ ਕੇ ਰਾਊਕੇ ਕਲਾਂ ਪਿੰਡ ਦੇ ਵਿੱਚ ਵੜ ਕੇ ਬੱਧਨੀ ਵਾਲੇ ਪਾਸੇ ਨੂੰ ਮੁੜੋਗੇ ਤਾਂ ਮਿੱਤਰੋ ਆ ਜਿਹੜੀ ਗਾਂ ਤੁਸੀਂ ਦੇਖਦੇ ਪਏ ਆ, ਇਹ ਦੂਜਾ ਸੂਆ ਵਹਿੜ ਸੂੰਦੀ ਆ। ਸੂਣ ਦੇ ਵਿੱਚ ਹਜੇ ਇਹਨੇ 7-8 ਦਿਨ ਕਰਮਾਂ ਵਾਲੀ ਨੇ ਟੌਰਾਂ ਨਾਲ ਲੈ ਜਾਣੇ ਆ। ਦੁੱਧ ਇਹ ਕਰਮਾਂ ਵਾਲੀ 28-30 ਕਿਲੋ ਟੌਰਾਂ ਨਾਲ ਦਊਗੀ ਐਤਕੀ, ਕਿਉਂਕਿ 25-26 ਕਿਲੋ ਦੁੱਧ ਇਹਨੇ ਪਹਿਲੇ ਸੂਏ ਦੇ ਵਿੱਚ ਹੀ ਦਿੱਤਾ ਹੋਇਆ। ਪੱਟਾਂ ਦੇ ਸੰਨ ਵਾਲਾ ਲੇਵਾ ਵਾ ਇਹਦਾ ਕਰਮਾਂ ਵਾਲੀ ਦਾ। ਲੇਵੇ ਦੀ ਫਿਟਿੰਗ ਬਹੁਤ ਕਮਾਲ ਦੀ ਆ, ਕਿਉਂਕਿ ਹਜੇ ਲੇਵਾ ਇਹਨੇ ਹੋਰ ਵੀ ਡਿਜ਼ਾਈਨ ਆ ਜਿਹੜਾ ਲੇਵੇ ਦਾ ਮਿੱਤਰੋ, ਉਹ ਕੈਨੇਡਾ ਵਾਲੀਆਂ ਗਾਈਆਂ ਵਰਗਾ ਲੇਵਾ। ਤੁਸੀਂ ਆਸ ਕਿਸੇ ਵੱਡੇ ਫਾਰਮਾਂ ਦੇ ਵਿੱਚ ਜਾਂ ਮੰਨ ਲਓ ਤੁਸੀਂ ਹੋਰ ਕੋਈ ਜਿਹੜੇ ਲਗਜ਼ਰੀ ਫਾਰਮ ਆ, ਉਹਨਾਂ ਫਾਰਮਾਂ ਦੇ ਵਿੱਚ ਇਹੋ ਜਿਹੀਆਂ ਗਾਈਆਂ ਦੇ ਲੇਵੇ ਜਿਹੜੇ ਦੇਖਦੇ ਹੋਵੋਗੇ। ਬਹੁਤ ਸੋਹਣਾ ਜਿਹੜਾ ਇਹਨੂੰ ਸਰੀਰਕ ਢਾਂਚਾ ਲੱਗਾ ਹੋਇਆ, ਪੱਟਾਂ ਦੇ ਸੰਨ ਵਾਲਾ ਤੇ ਐਨ ਫਿਟਿੰਗ ਵਾਲਾ ਲੇਵਾ। ਬੰਨ੍ਹ ਦਿਓ ਬਾਈ, ਬਸ ਲੈ ਜਾਓ ਵਾਪਸ। ਪੱਟਾਂ ਦੇ ਸੰਨ ਵਾਲਾ ਤੇ ਫਿਟਿੰਗ ਵਾਲਾ ਲੇਵਾ ਜਿਹੜਾ ਇਹਨੂੰ ਲੱਗਾ ਹੋਇਆ ਕਰਮਾਂ ਵਾਲੀ ਨੂੰ। ਬਾਕੀ ਬਈ ਬਰੀਕੀ ਬਹੁਤ ਚੰਗੀ ਆ, ਅਡਰ ਦੀ ਕੁਆਲਿਟੀ ਬਿਹਤਰੀਨ ਆ, ਅੱਗੇ ਰੁੱਤ ਆਉਂਦੀ ਆ ਚੰਗੀ। ਤੁਸੀਂ ਇਹਦਾ ਤੋਂ ਚੰਗੀ ਸੇਵਾ ਕਰਕੇ, ਚੰਗੀ ਸੰਭਾਲ ਕਰਕੇ 35 ਕਿਲੋ ਦੁੱਧ ਵੀ ਚੋ ਸਕਦੇ ਆ, ਜਿਹੜਾ ਭਰਾ ਇਹਦੇ ਥੱਲੋਂ ਚੋਣ ਵਾਲਾ ਹੋਇਆ, ਕਿਉਂਕਿ ਗਾਂ ਦਾ ਲੇਵਾ ਗਵਾਹੀ ਭਰਦਾ ਵਾ, ਗਾਂ ਦੀ ਅਡਰ ਜਿਹੜਾ ਗਵਾਹੀ ਭਰਦਾ ਵਾ, ਵਾਕਿਆ ਹੀ ਗਾਂ ਨੂੰ ਦੁੱਧ ਕੁਝ ਨਹੀਂ ਕਹਿੰਦਾ। ਬਹੁਤ ਸੋਹਣੀ ਗਾਂ ਜਿਹੜੀ ਤਿਆਰ ਹੁੰਦੀ ਆਉਂਦੀ ਆ ਮਿੱਤਰੋ। ਥਣ ਦਾ ਸਾਈਜ਼ ਬਹੁਤ ਚੰਗਾ, ਮੁੱਠੀ ਭਰ ਥਣ ਆ, ਮੂੰਹ ਦੀ ਫੇਸ ਦੀ ਕੁਆਲਿਟੀ ਬਹੁਤ ਚੰਗੀ ਆ, ਵਜਨ ਚੰਗਾ ਵਾ, ਵੱਛੀ ਦੇ ਵਿੱਚ ਪਲੀ ਸੰਭੀ ਹੋਈ ਆ। ਰੇਟ ਇਹਦਾ ਜਿਹੜਾ 90,000 ਰੁਪਈਆ ਮਾਲਕਾਂ ਨੇ ਤੈਅ ਕੀਤਾ ਵਾ, ਜਿਹਦੇ ਵਿੱਚੋਂ ਮਾਣ ਤਾਣ ਹੋ ਜਾਊਗਾ ਮਿੱਤਰੋ। ਬਾਕੀ ਦਿਨ ਜ਼ਰੂਰ ਹਜੇ ਕਰਮਾਂ ਵਾਲੀ ਕੱਢਦੀ ਆ, ਤੁਸੀਂ ਆਪ ਵੀ ਦੇਖ ਸਕਦੇ ਆ ਕੋਲੇ ਆ ਕੇ ਵੀ ਬਰੀਕੀ ਆ, ਅਡਰ ਦੀ ਕੁਆਲਿਟੀ ਆ ਜਿਹੜੀ ਵੈੜ ਦੀ, ਉਹ ਪੂਰੀ ਬਿਹਤਰੀਨ ਤੇ ਖਾਸ ਆ। ਗੱਲਬਾਤ ਲਈ ਨੰਬਰ ਦੱਸਿਓ ਬਾਈ।
94784।
94784।
48163।
48163, 94784 48163, 94784 48163 ਬਾਈ ਦਾ ਫੋਨ ਨੰਬਰ ਆ। ਇਸ ਨੰਬਰ ਤੇ ਕਰਨੀ ਆ ਮਿੱਤਰੋ ਤੁਸੀਂ ਬਾਈ ਨਾਲ ਗੱਲਬਾਤ। ਪਿੰਡ ਰਾਊਕੇ ਕਲਾਂ, ਜ਼ਿਲ੍ਹਾ ਮੋਗਾ ਲੱਗਦਾ ਵਾ। ਵਧੇਰੇ ਜਾਣਕਾਰੀ ਲਈ ਨੰਬਰ ਬਾਈ ਦਾ ਸਕਰੀਨ ਦੇ ਉੱਤੇ ਚੱਲੀ ਜਾਂਦਾ। ਜਿਹੜੇ ਭਰਾ ਨੂੰ ਗਾਂ ਪਸੰਦ ਆ, ਤੁਸੀਂ ਸੰਪਰਕ ਕਰ ਸਕਦੇ ਆ। ਧੰਨਵਾਦ।